ਖਬਰ ਹੁਸ਼ਿਆਰਪੁਰ ਦੇ ਕਸਬਾ ਗੜ੍ਹਦੀਵਾਲ ਦੇ ਪਿੰਡ ਗੋਂਦਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਗੋਂਦਪੁਰ ਨਜ਼ਦੀਕ ਸਥਿਤ ਇੱਕ ਪੁਲੀ ਦੇ ਹੇਠੋਂ ਵਿਅਕਤੀ ਦੀ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਮੌਕੇ ਤੇ ਲੋਕਾਂ ਦੇ ਵੱਲੋਂ police ਪ੍ਰਸ਼ਾਸਨ ਨੂੰ ਸੂਚਿਤ ਕੀਤਾ ਜਾਂਦਾ ਹੈ। ਤਾਂ ਉੱਥੇ ਹੀ ਮੌਕੇ ਤੇ baba deep singh sewa dal ਗੜ੍ਹਦੀਵਾਲ ਦੇ ਮੁੱਖ ਸੇਵਾਦਾਰ ਭਾਈ ਮਨਜੋਤ ਹੁਣੀ ਵੀ ਆਪਣੀ ਟੀਮ ਦੇ ਨਾਲ ਉੱਥੇ ਪਹੁੰਚਦੇ ਨੇ, ਤਾਂ ਜਿਨ੍ਹਾਂ ਵੱਲੋਂ ਲਾਸ਼ ਨੂੰ ਪੁਲੀ ਦੇ ਹੇਠੋਂ ਕੱਢਣ ਦਾ ਬੀੜਾ ਚੱਕਿਆ ਜਾਂਦਾ ਹੈ। ਤਾਂ ਆਪਣੀ ਟੀਮ ਦੇ ਨਾਲ ਜਿਹੜੀ ਕਿ ਲਾਸ਼ ਨੂੰ ਕੱਢਿਆ ਜਾਂਦਾ ਹੈ। ਹਾਲਾਂਕਿ ਲਾਸ਼ ਦੀ ਜਿਹੜੀ ਕਿ ਹਾਲਤ ਖਰਾਬ ਹੈ, ਲਾਸ਼ ਗਲੀ ਸੜੀ ਹੋਣ ਕਰਕੇ ਇਸ ਦੀ ਕੋਈ ਪਹਿਚਾਣ ਨਹੀਂ ਹੋ ਪਾਈ ਹੈ। ਤਾਂ ਉਹਨਾਂ ਵੱਲੋਂ ਵੀ ਲਾਸ਼ ਨੂੰ ਕੱਢ ਕੇ police ਪ੍ਰਸ਼ਾਸਨ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਤਾਂ police ਪ੍ਰਸ਼ਾਸਨ ਦੇ ਵੱਲੋਂ ਵੀ ਲਾਸ਼ ਨੂੰ ਜਿਹੜਾ ਕਿ ਦਸੂਹਾ ਸਿਵਲ ਹਸਪਤਾਲ ਮੋਰਚਰੀ ਵਿਖੇ 72 ਘੰਟਿਆਂ ਲਈ ਰਖਵਾ ਦਿੱਤਾ ਗਿਆ ਹੈ ਤੇ ਲਾਸ਼ ਦੀ ਪਹਿਚਾਣ ਨਾ ਹੋਣ ਕਰਕੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਅਤੇ ਲਾਗਲੇ ਥਾਣੇ ਜਿਹੜੇ ਕਿ ਲੱਗਦੇ ਨੇ, ਉਹਨਾਂ ਦੇ ਵਿੱਚ ਸੂਚਨਾ ਇਸ ਮੁਤਾਬਿਕ ਦੇ ਦਿੱਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਟੀਮ baba deep singh sewa dal welfare society ਨੂੰ ਇੱਕ ਕਾਲ ਆਉਂਦੀ ਆ ਵੀ ਇੱਕ ਗੜ੍ਹਦੀਵਾਲਾ ਸ਼ਹਿਰ ਦੇ ਲਾਗੇ ਗੋਂਦਪੁਰ ਪੰਪ ਦੇ ਬਿਲਕੁਲ ਸਾਹਮਣੇ ਇੱਕ ਪੁਲੀ ਜਾਂਦੀ ਆ, ਉਹਦੇ ਥੱਲੇ ਇੱਕ ਅਣਪਛਾਤਾ ਜਿਹੜਾ ਬੰਦਾ ਜਿਹੜਾ ਉੱਥੇ ਪਿਆ ਆ, ਵੀ ਤੁਸੀਂ ਜਲਦੀ ਆਓ। ਅਸੀਂ ਜਿਹੜਾ ਬਿਆਸ ਦਰਿਆ ਦੇ ਉੱਪਰ ਸਾਡੀ ਪੂਰੀ ਟੀਮ ਜਿਹੜੀ ਮੌਕ ਡਰਿਲ ਕੀਤੀ ਜਾ ਰਹੀ ਸੀਗੀ, ਜਿਹੜਾ ਫਲੱਡਾਂ ਦਾ ਸੀਜ਼ਨ ਚੱਲ ਰਿਹਾ, ਉਹਦੇ ਲਈ ਉੱਥੇ ਕਿਸ਼ਤੀਆਂ ਦੀ ਮਤਲਬ ਚੈਕਿੰਗ ਕੀਤੀ ਜਾ ਰਹੀ ਸੀ। ਫਿਰ ਸਾਡੀ ਟੀਮ ਸੰਸਥਾ ਦੇ ਵਿੱਚੋਂ ਟੀਮ ਨੂੰ ਫੋਨ ਕੀਤਾ ਤੇ ਟੀਮ ਉੱਥੋਂ ਸ਼ਵ ਵਾਹਨ ਲਿਆਂਦਾ ਗਿਆ, ਹੋਰ ਸਮਾਨ, ਗਲਵਜ਼ ਵਗੈਰਾ ਸਾਰਾ ਕੁਝ ਲੈ ਕੇ ਫਿਰ ਉਹ ਟੀਮ ਉੱਥੇ ਪਹੁੰਚ ਚੁੱਕੀ ਸੀ। ਫਿਰ ਸਾਡੀ ਉੱਥੋਂ ਵੀ ਟੀਮ ਆ ਕੇ ਜਿਹੜਾ ਉਹਨੂੰ ਪੁਲੀ ਦੇ ਥੱਲਿਓਂ ਕੱਢ ਕੇ ਜਿਹੜਾ ਬਾਹਰ ਰੋਡ ਤੇ ਲਿਆਂਦਾ ਗਿਆ ਤੇ ਕੱਪੜਿਆਂ ਦੀ ਪਛਾਣ ਉੱਥੇ ਫੋਟੋ ਖਿੱਚੀ ਗਈ। ਅਸੀਂ ਇਹੀ ਅਪੀਲ ਕਰਦੇ ਹਾਂ, ਇਹ ਵੱਧ ਤੋਂ ਵੱਧ ਜਿਹੜੀ ਪਛਾਣ ਕੀਤੀ ਜਾ ਸਕੇ, ਉਹਦੇ ਕੱਪੜਿਆਂ ਤੋਂ ਪਛਾਣ ਹੋਣੀ, ਕਿਉਂਕਿ ਫੇਸ ਬਹੁਤ ਹਾਲਾਤ ਖਰਾਬ ਆ, ਫੇਸ ਦੇਖਣ ਯੋਗ ਨਹੀਂ ਆ। ਉੱਥੋਂ ਜਾਂ ਹੋਰ ਇਹ ਅੰਗਾਂ ਤੋਂ ਨਹੀਂ ਉਹਦਾ ਬਾਰੇ ਪਤਾ ਲੱਗਣਾ, ਸਿਰਫ ਕੱਪੜਿਆਂ ਤੋਂ ਪਛਾਣ ਹੋਣੀ ਆ। ਜਿਹਦੇ ਘਰ ਤੋਂ 3-4 ਦਿਨਾਂ ਤੋਂ ਕੋਈ ਮਿਸਿੰਗ ਆ, ਉਹ ਜ਼ਰੂਰ ਗੜ੍ਹਦੀਵਾਲਾ ਥਾਣੇ ਦੇ ਨਾਲ ਸੰਪਰਕ ਕੀਤਾ ਜਾਵੇ ਤੇ ਤਾਂ ਜੋ ਉਹ ਜਿਹੜੀ dead body ਆ ਵਾਰਸਾਂ ਦੇ ਹਵਾਲੇ ਜਿਹੜੀ ਹੋ ਜਾਏ, ਕਿਉਂਕਿ ਜੋ ਅੱਜ ਹਾਲਾਤ ਉਹਦੇ ਹੋ ਚੁੱਕੇ ਸੀ, ਜੋ ਰਹਿੰਦਾ ਹੁਣ ਉਹਦੀ ਮਿੱਟੀ ਉਹ ਖਰਾਬ ਨਾ ਹੋਵੇ, ਉਹਦਾ ਸੰਸਕਾਰ ਹੋਵੇ ਟਾਈਮ ਦੇ ਨਾਲ, ਕਿਉਂਕਿ ਹੋਰ ਹੋਰ ਦਿਨੋਂ ਦਿਨ ਜਿਹੜੇ ਕੀੜੇ ਪੈ ਚੁੱਕੇ ਆ, ਉਹ ਬੋਡੀ ਉਹਨੇ ਖਾਈ ਜਾਣੀ ਆ। ਟਾਈਮ ਰਹਿੰਦੇ ਹੀ ਉਹਨੂੰ ਜਿਹੜਾ ਉਹਦਾ ਸੰਸਕਾਰ ਕੀਤਾ ਜਾਵੇ, ਕਿਉਂਕਿ ਹਾਲਾਤ ਦੇਖਣ ਯੋਗ ਨਹੀਂ ਸੀ। ਸਾਡੀ ਸੰਸਥਾ baba deep singh sewa dal ਦੀ ਪੂਰੀ ਟੀਮ ਨੇ ਇਕਜੁੱਟ ਹੋ ਕੇ ਉਹਨੂੰ ਜਿਹੜੀ ਉੱਥੋਂ ਬੋਡੀ ਰਿਕਵਰ ਕਰਕੇ ਜਿਹੜਾ ਦਸੂਹੇ ਹਸਪੀਟਲ ਸਿਵਲ ਦੇ ਵਿੱਚ ਰਖਾ ਦਿੱਤੀ ਗਈ ਆ। ਤੇ ਬਾਕੀ ਹੁਣ ਜੇ ਕਿਸੇ ਦੇ ਕੋਈ ਕੱਪੜਿਆਂ ਤੋਂ ਪਛਾਣ ਹੁੰਦੀ ਆ ਤੇ ਜ਼ਰੂਰ ਤੁਸੀਂ ਗੜ੍ਹਦੀਵਾਲਾ ਥਾਣੇ ਨਾਲ ਸੰਪਰਕ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
Inspiring innovation, GNA University. Inspiring.